ਜਿਸ ਤਰ੍ਹਾਂ ਦੋ ਹਜ਼ਾਰ ਚਾਰ ਦੇ ਵਿੱਚ ਹਰਿਆਣਾ ਦੇ ਵਿੱਚ ਜਿਹੜਾ ਹੈਗਾ ਨਿਰਣੇ ਕੀਤਾ ਕਿ ਅਸੀਂ ਕਿਸੇ ਨਾਲ ਗਠਬੰਧਨ ਨਹੀਂ ਕਰਨਾ ਔਰ ਅਸੀਂ ਅਕੇਲੇ ਚੁਣਾਵ ਲੜਾਂਗੇ। ਤੁਸੀਂ ਇਹ ਦੇਖੋ ਕਿ ਉਸ ਨਿਰਣੇ ਨਾਲ ਦਸਾਂ ਸਾਲਾਂ ਦੇ ਬਾਅਦ ਅਸੀਂ ਜਿਹੜਾ ਹੈਗਾ ਮੁੱਖ ਮੰਤਰੀ ਸਾਡਾ ਹੋ ਗਿਆ ਉੱਥੇ।
ਅੱਛਾ, ਲੱਗਦਾ ਤੁਹਾਨੂੰ ਪੰਜਾਬ ਦੇ ਵਿੱਚ ਭਾਜਪਾ ਮਜ਼ਬੂਤ ਹੋਵੇਗੀ?
ਬਿਲਕੁਲ ਮਜ਼ਬੂਤ ਹੋਏਗੀ। ਔਰ ਤੁਸੀਂ ਇਹ ਦੇਖੋ ਕਿ ਆ ਜਿਹੜਾ ਪਿਛਲਾ ਸਮੇਂ ਗਿਆ, ਉਹਦੇ ਵਿੱਚ ਵੋਟ ਭਾਰਤੀ ਜਨਤਾ ਪਾਰਟੀ ਦੀ ਕੰਸੋਲੀਡੇਟ ਹੋਈ ਹੈ ਔਰ ਅਸੀਂ ਜਿਹੜਾ ਹੈਗਾ ਅੱਛੇ ਨਤੀਜੇ ਆਣਗੇ ਅਸੀਂ ਕਵਾਂਗੇ।
ਮੁਕਤਸਰ ਦੀ ਗੱਲ ਕਰੀਏ ਤਾਂ ਭਾਜਪਾ ਦੇ ਵਿਰੁੱਧ ਬੋਰਡ ਵੀ ਜਿਹੜੇ ਲੋਕਾਂ ਨੇ ਲਗਾ ਲਏ ਕਿ ਪਿੰਡਾਂ ਵਿੱਚ ਭਾਜਪਾ ਆਗੂ ਵੜਨੇ ਨਹੀਂ ਚਾਹੀਦੇ, ਜੋ ਉਹਨਾਂ ਦਾ ਹੁਲੀਆ ਹੋਏਗਾ ਉਹਦੇ ਜ਼ਿੰਮੇਵਾਰ ਖੁਦ ਹੋਣਗੇ।
ਕਿਸਾਨ ਭਰਾਵਾਂ ਦਾ ਜਿਹੜਾ ਇੱਕ ਰੋਸ਼ ਹੈਗਾ, ਉਹ ਮੈਂ ਕਹਾਂਗਾ ਵਾਜੇ ਹੈ ਔਰ ਉਹਦਾ ਜਿਹੜਾ ਹੈਗਾ ਕਿ ਵੀ ਅਸੀਂ ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ ਹਮੇਸ਼ਾ ਦਰਵਾਜ਼ੇ ਗੱਲਬਾਤ ਲਈ ਖੁੱਲੇ ਰੱਖੇ ਆ ਕਿ ਵੀ ਤੁਸੀਂ ਆਓ, ਸਾਡੇ ਨਾਲ ਗੱਲਬਾਤ ਕਰੋ, ਕਿਉਂਕਿ ਗੱਲਬਾਤ ਦੇ ਰਾਹੀਂ ਜਿਹੜਾ ਹੈਗਾ ਸਮੱਸਿਆਵਾਂ ਹੱਲ ਹੁੰਦੀਆਂ। ਅਖਿਲ ਭਾਰਤੀ ਜਨਸੰਘ ਦੇ ਸਮੇਂ ਤੋਂ ਚੱਲੇ ਅਸੀਂ, ਠੀਕ ਹੈ ਨਾ, ਫਿਰ ਜਨਤਾ ਪਾਰਟੀ ਬਣੀ, ਫਿਰ ਹੁਣ ਭਾਰਤੀ ਜਨਤਾ ਪਾਰਟੀ ਹੈ। ਸੋ ਅਸੀਂ ਕਹੀਏ ਕਿ ਵੀ ਤਿੰਨ ਜਨਮ ਲੈ ਲਏ ਅਸੀਂ। ਸੋ ਤੀਸਰੇ ਜਨਮ ਦੇ ਵਿੱਚ ਅਸੀਂ ਦੇਖੋ ਕਿ ਵੀ ਕੇਂਦਰ ਦੇ ਵਿੱਚ ਸਰਕਾਰ ਜਿਹੜੀ ਹੈਗੀ ਹੈ, ਤਿੰਨ ਵਾਰੀ ਸ਼੍ਰੀ ਅਟਲ ਬਿਹਾਰੀ ਵਾਜਪੇਈ ਜੀ ਪ੍ਰਧਾਨ ਮੰਤਰੀ ਬਣੇ, ਠੀਕ ਹੈ ਨਾ, ਹੁਣ ਤੀਸਰੀ ਵਾਰੀ ਜਿਹੜੇ ਹੈਗਾ ਇਸ ਸਮੇਂ ਦੀ ਦੀਵਾਰ ਤੇ ਸਾਫ਼ ਲਿਖਿਆ। ਬਾਕੀ ਸਟੇਟਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਨੇ ਪੈਰ ਪਸਾਰੇ ਆ ਔਰ ਆਪਣੇ ਮੁੱਖ ਮੰਤਰੀ ਬਣਾਏ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਮੈਨੂੰ ਆਸ ਹੀ ਨਹੀਂ, ਪੂਰਨ ਵਿਸ਼ਵਾਸ ਹੈ ਕਿ ਵੀ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ
ਸੀਟਾਂ ਨੂੰ ਲੈ ਕੇ ਵੀ ਕੋਈ ਰੌਲਾ ਸੀ ਪਾਰਟੀ ਦੇ ਵਿੱਚ, ਜਿੱਦਾਂ ਪਹਿਲਾਂ ਕੁਝ ਤਿੰਨ ਕੁ ਸੀਟਾਂ ਸੀ ਭਾਜਪਾ ਦੀਆਂ, ਹੁਣ ਛੇ ਸੀਟਾਂ ਦੀ ਡਿਮਾਂਡ ਕੀਤੀ ਗਈ ਹੈ, ਤਾਂ ਵੀ ਇਹ ਗੱਠਜੋੜ ਜਿਹੜਾ ਨਹੀਂ ਹੋਇਆ, ਮਤਲਬ ਇਦਾਂ ਦਾ ਵੀ ਕੋਈ ਗੱਲਬਾਤ ਸੀਗੀ ਵਿੱਚ?
ਮੈਂ ਤਾਂ ਤੁਹਾਨੂੰ ਦੱਸਿਆ ਜੀ ਕਿ ਕੋਈ ਫਾਰਮਲ ਜਦ ਮੀਟਿੰਗ ਹੀ ਨਹੀਂ ਹੋਈ ਤੇ ਫਿਰ ਸੀਟਾਂ ਦੀ ਕਾਹਦੀ ਗੱਲ ਹੋਣੀ। ਜਿੱਥੇ ਤੱਕ ਸਵਾਲ ਭਾਰਤੀ ਜਨਤਾ ਪਾਰਟੀ, ਪੰਜਾਬ ਭਾਰਤੀ ਜਨਤਾ ਪਾਰਟੀ ਦਾ ਹੈ, ਠੀਕ ਹੈ ਨਾ, ਉਹ ਪੰਜਾਬ, ਪੰਜਾਬੀ ਔਰ ਪੰਜਾਬੀਅਤ ਦੀ ਪੈਰੋਕਾਰ ਹੈ ਔਰ ਰਹੇਗੀ ਹਮੇਸ਼ਾ। ਜਿਹੜਾ ਹੈਗਾ ਸਾਡਾ ਜਿਹੜਾ ਕਿ ਵੀ ਪੰਜਾਬ ਪੱਖੀ ਜਿਹੜੇ ਹੈਗੇ ਆ, ਸਾਡੇ ਜਿਹੜੇ ਵੀ ਮੁੱਦੇ ਹੋਣਗੇ ਉਹਦੇ ਹਿਸਾਬ ਨਾਲ ਹੀ ਨਿਰਣੇ ਆਉਣਗੇ।
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਔਰ ਸਿਆਸੀ ਗਲਿਆਰਿਆਂ ਦੇ ਵਿੱਚ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਵੀ ਲਗਾਈਆਂ ਜਾ ਰਹੀਆਂ ਸਨ ਕਿ ਭਾਜਪਾ ਤੇ ਅਕਾਲੀ ਗੱਠਜੋੜ ਜਿਹੜਾ ਮੁੜ ਤੋਂ ਦੁਬਾਰਾ ਹੋਵੇਗਾ, ਪਰ ਹੁਣ ਤਸਵੀਰ ਬਿਲਕੁਲ ਸਾਫ਼ ਹੋ ਚੁੱਕੀ ਹੈ। ਪੰਜਾਬ ਪ੍ਰਧਾਨ ਭਾਜਪਾ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਉਹਨਾਂ ਦੇ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਅਕਾਲੀਆਂ ਦੇ ਨਾਲ ਜਿਹੜਾ ਗੱਠਜੋੜ ਹੈ ਨਹੀਂ ਕੀਤਾ ਜਾਏਗਾ। ਤਾਂ ਇਸ ਬਾਬਤ ਹੀ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਭਾਜਪਾ ਦੇ ਸੀਨੀਅਰ ਲੀਡਰ ਮਨੋਰੰਜਨ ਕਾਲੀਆ, ਜੋ ਕਿ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ। ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਜਾਣਨਾ ਚਾਹੁੰਦੇ, ਕਈ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ, ਤਸਵੀਰ ਸਾਫ਼ ਹੋ ਗਈ ਹੈ, ਕਾਰਨ ਸਭ ਤੋਂ ਪਹਿਲਾਂ ਜਾਣਨਾ ਚਾਹੁੰਦੀ, ਇਸ ਵਾਰ ਅਕਾਲੀ ਦਲ ਨਾਲ ਗੱਠਜੋੜ ਕਿਉਂ ਨਹੀਂ ਹੋ ਰਿਹਾ?
ਉਹ ਗੱਲ ਇਹ ਕਿ ਜਿਹੜੇ ਕਿਆਸਰਾਈਆਂ ਸੀਗੀਆਂ ਗੱਠਜੋੜ ਦੀਆਂ, ਉਹ ਸਿਰਫ ਅਖਬਾਰਾਂ 'ਚ ਸੀਗੀਆਂ
ਜੀ।
ਸੋ ਤੁਸੀਂ ਇਹ ਦੇਖੋ ਕਿ ਜਿਹੜਾ ਦੋ ਹਜ਼ਾਰ ਬਾਈ ਦਾ ਚੁਣਾਵ ਹੈ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਇੱਕ ਨਿਰਣੇ ਕੀਤਾ ਕਿ ਅਸੀਂ ਇਕੱਲੇ ਚੁਣਾਵ ਲੜਾਂਗੇ ਔਰ ਚੁਹੱਤਰ ਸੀਟਾਂ ਦੇ ਉੱਤੇ ਸਾਡੇ ਉਮੀਦਵਾਰ ਖੜੇ ਹੋਏ।
ਜੀ,
ਸੋ ਜਿਹੜਾ ਦੋ ਹਜ਼ਾਰ ਚੌਵੀ ਦਾ ਲੋਕ ਸਭਾ ਚੁਣਾਵ ਦਾ ਨਿਰਣੈ ਹੈ, ਜਿਹੜਾ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਅਧਿਅਕਸ਼ ਸੁਨੀਲ ਜਾਖੜ ਜੀ ਨੇ ਦੱਸਿਆ ਕਿ ਇਕੱਲੇ ਚੁਣਾਵ ਲੜਾਂਗੇ, ਤੇਰਾਂ ਦੀ ਤੇਰਾਂ ਸੀਟਾਂ ਦੇ ਉੱਤੇ ਲੜਾਂਗੇ, ਤੋ ਸੋ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਨਿਰਣੈ ਲਿੱਤਾ, ਉਸੇ ਲਾਈਨ ਦੇ ਵਿੱਚ ਜਿਹੜਾ ਹੈ ਨਾ ਇਹ ਨਿਰਣੈ ਹੈ ਕਿ ਵੀ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਸ਼ਕਤ ਬਣਾਵਾਂਗੇ ਔਰ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਵੀ ਭਾਰਤੀ ਜਨਤਾ ਪਾਰਟੀ ਦੇ ਬਣੇਗਾ। ਉਸੇ ਤਰ੍ਹਾਂ ਜਿਸ ਤਰ੍ਹਾਂ ਦੋ ਹਜ਼ਾਰ ਚਾਰ ਦੇ ਵਿੱਚ ਹਰਿਆਣਾ ਦੇ ਵਿੱਚ ਜਿਹੜਾ ਹੈਗਾ ਨਿਰਣੈ ਕੀਤਾ ਕਿ ਅਸੀਂ ਕਿਸੇ ਨਾਲ ਗਠਬੰਧਨ ਨਹੀਂ ਕਰਨਾ ਔਰ ਅਸੀਂ ਇਕੱਲੇ ਚੁਣਾਵ ਲੜਾਂਗੇ।
ਜੀ
ਤੁਸੀਂ ਇਹ ਦੇਖੋ ਕਿ ਉਸ ਨਿਰਣੈ ਨਾਲ ਦਸਾਂ ਸਾਲਾਂ ਦੇ ਬਾਅਦ ਅਸੀਂ ਜਿਹੜਾ ਹੈਗਾ ਮੁੱਖ ਮੰਤਰੀ ਸਾਡਾ ਹੋ ਗਿਆ ਉੱਥੇ ਆਪਣੇ ਹਰਿਆਣਾ ਦੇ ਵਿੱਚ ਔਰ ਦੋ ਵਾਰੀ ਸਰਕਾਰ ਬਣੀ ਹੈ। ਸੋ ਉਸ ਨਾਤੇ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਨੇ ਉਸ ਲਾਈਨ ਨੂੰ ਜਿਹੜਾ ਇਖਤਿਆਰ ਕੀਤਾ ਹੈਗਾ। ਔਰ ਦੂਸਰੀ ਗੱਲ ਕਿ ਵੀ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਹੋਈ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੇ ਜਿਹੜਾ ਹੈਗਾ ਸਾਡਾ ਸਿਧਾਂਤ ਸਾਡੀ ਰਾਜਨੀਤੀ ਤੋਂ ਉੱਪਰ ਹੈ ਤੋ ਉਸ ਨਾਤੇ ਉਹਨਾਂ ਨੇ ਇਸ਼ਾਰਾ ਦੇ ਦਿੱਤਾ ਕਿ ਵੀ ਅਸੀਂ ਜਿਹੜਾ ਹੈਗਾ ਕਿਸੇ ਵੀ ਸਿਧਾਂਤਾਂ ਦੇ ਕੰਪਰੋਮਾਈਜ਼ ਨਹੀਂ ਕਰਨਾ, ਕਿ ਵੀ ਇਕੱਲੇ ਚੱਲਣਾ।
ਜੀ। ਹੂੰ
ਤੋ ਠੀਕ ਹੈ, ਤੋ ਉਸ ਨਾਤੇ ਜਿਹੜਾ ਹੈਗਾ ਅੱਜ ਨਿਰਣੈ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ ਆਇਆ।
ਪਰ ਇਨ ਬਿਟਵੀਨ ਕੋਈ ਗੱਲਬਾਤ ਚੱਲ ਰਹੀ ਸੀ ਦੋਨਾਂ ਪਾਰਟੀਆਂ ਦੇ ਵਿਚਕਾਰ, ਕੋਈ ਗੱਲਬਾਤ ਹੋਈ ਹੈ ਕਿ ਗਠਬੰਧਨ ਕਰਦੇ ਆ? ਕਿਉਂਕਿ ਇਹ ਵੀ ਚੀਜ਼ ਦੱਸੀ ਜਾ ਰਹੀ ਕਿ ਬੰਦੀ ਸਿੰਘਾਂ ਦੀ ਰਿਹਾਈ, ਹੋਰ ਬਹੁਤ ਸਾਰੇ ਮੁੱਦੇ ਜਿਹੜੇ ਨੇ ਉਹਨਾਂ ਨੂੰ ਲੈ ਕੇ ਵੀ ਇਹ ਗਠਬੰਧਨ ਨਹੀਂ ਹੋ ਰਿਹਾ।
ਦੇਖੋ, ਗੱਲ ਇਹ ਹੈ ਕਿ ਬਈ ਕੋਈ ਫਾਰਮਲ ਬੈਠਕ ਤਾਂ ਹੋਈ ਨਹੀਂ ਆ, ਠੀਕ ਹੈ ਨਾ?
ਹੂੰ
ਜਿਹੜੀ ਗੱਲ ਤੁਸੀਂ ਕਹੀ ਕਿ ਵੀ ਕਿਆਸ ਰਾਈਆਂ ਹੋਈਆਂ, ਤੇ ਕਿਆਸ ਰਾਈਆਂ ਚੱਲਦੀਆਂ ਸੀਗੀਆਂ, ਅੱਜ ਕਲੀਅਰ ਹੋ ਗਈ ਤਸਵੀਰ।
ਹੂੰ ਅੱਛਾ, ਲੱਗਦਾ ਤੁਹਾਨੂੰ ਪੰਜਾਬ ਦੇ ਵਿੱਚ ਭਾਜਪਾ ਮਜ਼ਬੂਤ ਹੋਵੇਗੀ?
ਬਿਲਕੁਲ ਮਜ਼ਬੂਤ ਹੋਏਗੀ। ਔਰ ਤੁਸੀਂ ਇਹ ਦੇਖੋ ਕਿ ਆ ਜਿਹੜਾ ਪਿਛਲਾ ਸਮੇਂ ਗਿਆ, ਉਹਦੇ ਵਿੱਚ ਵੋਟ ਭਾਰਤੀ ਜਨਤਾ ਪਾਰਟੀ ਦੀ ਕੰਸੋਲੀਡੇਟ ਹੋਈ ਹੈ ਔਰ ਅਸੀਂ ਜਿਹੜਾ ਹੈਗਾ ਅੱਛੇ ਨਤੀਜੇ ਆਣਗੇ, ਅਸੀਂ ਕਵਾਂਗੇ ਜਿਹੜੇ ਲੋਕ ਸਭਾ ਦੇ ਵਿੱਚ ਤੇਰਾਂ ਤੇਰਾਂ ਸੀਟਾਂ ਚੁਣਾਵ ਲੜਾਂਗੇ।
ਪਰ ਸਰ, ਜੇਕਰ ਅਸੀਂ ਖਬਰਾਂ ਦੀ ਗੱਲ ਕਰੀਏ ਤਾਂ ਖਬਰਾਂ ਕੁਝ ਹੋਰ ਵੀ ਬਿਆਨ ਕਰ ਰਹੀਆਂ ਨੇ। ਮੁਕਤਸਰ ਦੀ ਗੱਲ ਕਰੀਏ ਤਾਂ ਭਾਜਪਾ ਦੇ ਵਿਰੋਧ ਤੇ ਬੋਰਡ ਵੀ ਜਿਹੜੇ ਲੋਕਾਂ ਨੇ ਲਗਾ ਲਏ ਕਿ ਪਿੰਡਾਂ ਵਿੱਚ ਭਾਜਪਾ ਆਗੂ ਵੜਨੇ ਨਹੀਂ ਚਾਹੀਦੇ, ਜੋ ਉਹਨਾਂ ਦਾ ਹੁਲੀਆ ਹੋਏਗਾ ਉਹਦੇ ਜ਼ਿੰਮੇਵਾਰ ਖੁਦ ਹੋਣਗੇ। ਲੱਗਦਾ ਨਹੀਂ ਕਿਤੇ ਨਾ ਕਿਤੇ ਕਿਸਾਨਾਂ ਦੇ ਵਿਰੁੱਧ ਮਤਲਬ ਜਿਹੜੇ ਬਿੱਲ ਪਾਸ ਕੀਤੇ ਜਾਂ ਜਿਹੜੀਆਂ ਚੀਜ਼ਾਂ ਹੋਈਆਂ ਉਹਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਲੋਕਾਂ 'ਚ ਹਜੇ ਵੀ ਰੋਸ਼ ਹੈ, ਹਜੇ ਵੀ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਥੋੜੀ ਕਮਜ਼ੋਰ ਪੈ ਸਕਦੀ ਹੈ ਪੰਜਾਬ?
ਦੇਖੋ, ਇਸ ਤਰ੍ਹਾਂ ਹੈ ਕਿ ਵੀ ਕਿਸਾਨ ਭਰਾਵਾਂ ਦਾ ਜਿਹੜਾ ਇੱਕ ਰੋਸ਼ ਹੈਗਾ ਉਹ ਮੈਂ ਕਹਾਂਗਾ ਵਾਜੇ ਹੈ ਔਰ ਉਹਦਾ ਜਿਹੜਾ ਹੈਗਾ ਕਿ ਵੀ ਅਸੀਂ ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ ਹਮੇਸ਼ਾ ਦਰਵਾਜ਼ੇ ਗੱਲਬਾਤ ਲਈ ਖੁੱਲ੍ਹੇ ਰੱਖੇ ਹੈ ਕਿ ਵੀ ਤੁਸੀਂ ਆਓ, ਸਾਡੇ ਨਾਲ ਗੱਲਬਾਤ ਕਰੋ, ਕਿਉਂਕਿ ਗੱਲਬਾਤ ਦੇ ਰਾਹੀਂ ਜਿਹੜਾ ਹੈਗਾ ਸਮੱਸਿਆਵਾਂ ਹੱਲ ਹੁੰਦੀਆਂ, ਵੱਡੇ ਵੱਡੇ ਦੇਸ਼ਾਂ ਦੇ ਇਸ਼ੂ ਜਿਹੜੇ ਹੈਗੇ ਆ ਉਹ ਹੱਲ ਹੁੰਦੇ ਆ।
ਹੂੰ
ਸੋ ਮੈਨੂੰ ਆਸ ਹੀ ਨਹੀਂ, ਪੂਰਨ ਵਿਸ਼ਵਾਸ ਵਿਸ਼ਵਾਸ ਹੈ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿਸਾਨ ਭਰਾਵਾਂ ਦੇ ਮੁੱਦੇ ਆ ਉਹ ਵੀ ਹੱਲ ਹੋਣ।
ਸਰ, ਸੀਟਾਂ ਨੂੰ ਲੈ ਕੇ ਵੀ ਕੋਈ ਰੌਲਾ ਸੀ ਪਾਰਟੀ ਦੇ ਵਿੱਚ? ਜਿੱਦਾਂ ਪਹਿਲਾਂ ਕੁਝ ਤਿੰਨ ਕੁ ਸੀਟਾਂ ਸੀ ਭਾਜਪਾ ਦੀਆਂ, ਹੁਣ ਛੇ ਸੀਟਾਂ ਦੀ ਡਿਮਾਂਡ ਕੀਤੀ ਗਈ ਹੈ, ਤਾਂ ਵੀ ਇਹ ਗੱਠਜੋੜ ਜਿਹੜਾ ਨਹੀਂ ਹੋਇਆ, ਮਤਲਬ ਇਦਾਂ ਦਾ ਵੀ ਕੋਈ ਗੱਲਬਾਤ ਸੀਗੀ ਵਿੱਚ?
ਮੈਂ ਤਾਂ ਤੁਹਾਨੂੰ ਦੱਸਿਆ ਜੀ ਕਿ ਕੋਈ ਫਾਰਮਲ ਜਦ ਮੀਟਿੰਗ ਹੀ ਨਹੀਂ ਹੋਈ ਤੇ ਫਿਰ ਸੀਟਾਂ ਦੀ ਕਾਹਦੀ ਗੱਲ ਹੋਣੀ?
ਜੀ, ਤੇ ਸਰ, ਕੀ ਮਤਲਬ ਭਾਜਪਾ ਦਾ ਇਸ ਟਾਈਮ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਫਿਊਚਰ ਦੇਖਦੇ ਹੋ? ਸਭ ਤੋਂ ਪਹਿਲਾਂ ਜਾਨਣਾ ਚਾਹਾਂਗੀ ਭਾਜਪਾ ਦੇ ਏਜੰਡੇ ਕੀ ਨੇ, ਕਿਹੜੇ ਏਜੰਡਿਆਂ ਦੇ ਉੱਤੇ ਭਾਜਪਾ ਪੰਜਾਬ ਦੇ ਵਿੱਚ ਵੋਟ ਬੈਂਕ ਨੂੰ ਮਜ਼ਬੂਤ ਕਰੇਗੀ?
ਦੇਖੋ, ਗੱਲ ਇਹ ਹੈ ਕਿ ਵੀ ਭਾਰਤੀ ਜਨਤਾ ਪਾਰਟੀ ਜਿਹੜਾ ਹੈਗਾ ਭਵਿੱਖ ਦੀ ਗੱਲ ਕੀਤੀ ਹੈ, ਭਵਿੱਖ ਉਜਵਲ ਹੈ।
ਜੀ।
ਸੋ ਜਿੱਥੇ ਅਸੀਂ ਦੇਖੋ ਕਿ ਬਈ ਅਖਿਲ ਭਾਰਤੀ ਜਨਸੰਘ ਦੇ ਸਮੇਂ ਤੋਂ ਚੱਲੇ ਅਸੀਂ, ਠੀਕ ਹੈ ਨਾ, ਫਿਰ ਜਨਤਾ ਪਾਰਟੀ ਬਣੀ, ਫਿਰ ਹੁਣ ਭਾਰਤੀ ਜਨਤਾ ਪਾਰਟੀ ਹੈ। ਸੋ ਅਸੀਂ ਕਹੀਏ ਕਿ ਵੀ ਤਿੰਨ ਜਨਮ ਲੈ ਲਏ ਅਸੀਂ। ਸੋ ਤੀਸਰੇ ਜਨਮ ਦੇ ਵਿੱਚ ਅਸੀਂ ਦੇਖੋ ਕਿ ਵੀ ਕੇਂਦਰ ਦੇ ਵਿੱਚ ਸਰਕਾਰ ਜਿਹੜੀ ਹੈਗੀ ਹੈ, ਤਿੰਨ ਵਾਰੀ ਸ਼੍ਰੀ ਅਟਲ ਬਿਹਾਰੀ ਵਾਜਪੇਈ ਜੀ ਪ੍ਰਧਾਨ ਮੰਤਰੀ ਬਣੇ, ਠੀਕ ਹੈ ਨਾ। ਹੁਣ ਤੀਸਰੀ ਵਾਰੀ ਜਿਹੜੇ ਹੈਗਾ ਇਸ ਸਮੇਂ ਦੀ ਦੀਵਾਰ ਤੇ ਸਾਫ਼ ਲਿਖਿਆ ਕਿ ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣ ਬਣਨ ਜਾ ਰਹੇ ਆ। ਤੋਂ ਉਸ ਨਾਤੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਵੀ ਜਿਸ ਤਰ੍ਹਾਂ ਬਾਕੀ ਸਟੇਟਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਨੇ ਪੈਰ ਪਸਾਰੇ ਆ ਔਰ ਆਪਣੇ ਮੁੱਖ ਮੰਤਰੀ ਬਣਾਏ ਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਮੈਨੂੰ ਆਸ ਹੀ ਨਹੀਂ, ਪੂਰਨ ਵਿਸ਼ਵਾਸ ਹੈ ਕਿ ਵੀ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਬਣੇ।
ਪਰ ਫਿਰ ਵੀ ਸਰ, ਖਾਸ ਕੋਈ ਅ, ਮਤਲਬ ਟੌਪਿਕ ਤਾਂ ਹੋਣਗੇ, ਕੁਝ ਏਜੰਡੇ ਤੇ ਹੋਣਗੇ ਜਿਨ੍ਹਾਂ ਨੂੰ ਲੈ ਕੇ ਪੰਜਾਬ 'ਚ ਜ਼ਿਆਦਾਤਰ ਆਪਣੇ ਆਪ ਨੂੰ ਸਟਰੋਂਗ ਕੀਤਾ ਜਾਏਗਾ। ਕੀ ਲੱਗਦਾ ਤੁਹਾਨੂੰ ਵੀ ਕਿਹੜੇ ਏਜੰਡੇ ਹੋ ਸਕਦੇ ਨੇ ਜਾਂ ਤੁਹਾਡੇ ਕੀ ਰਾਏ ਹੈ ਕਿ ਕਿਹੜੇ ਏਜੰਡੇ ਹੋਣੇ ਚਾਹੀਦੇ ਨੇ?
ਦੇਖੋ, ਗੱਲ ਇਹ ਹੈ ਕਿ ਵੀ ਜਿੱਥੇ ਤੱਕ ਸਵਾਲ ਭਾਰਤੀ ਜਨਤਾ ਪਾਰਟੀ, ਪੰਜਾਬ ਭਾਰਤੀ ਜਨਤਾ ਪਾਰਟੀ ਦਾ ਹੈ, ਠੀਕ ਹੈ ਨਾ, ਉਹ ਪੰਜਾਬ, ਪੰਜਾਬੀ ਔਰ ਪੰਜਾਬੀਅਤ ਦੀ ਪੈਰੋਕਾਰ ਹੈ ਔਰ ਰਹੇਗੀ ਹਮੇਸ਼ਾ। ਜਿਹੜਾ ਹੈਗਾ ਸਾਡਾ ਜਿਹੜਾ ਕਿ ਵੀ ਪੰਜਾਬ ਪੱਖੀ ਜਿਹੜੇ ਹੈਗੇ ਆ, ਸਾਡੇ ਜਿਹੜੇ ਵੀ ਮੁੱਦੇ ਹੋਣਗੇ ਉਹਦੇ ਉਹਦੇ ਹਿਸਾਬ ਨਾਲ ਹੀ ਨਿਰਣੇ ਆਉਣਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਸ ਤਰ੍ਹਾਂ ਮਨੋਰੰਜਨ ਕਾਲੀਆ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਹੁਣ ਸਪਸ਼ਟ ਹੋ ਚੁੱਕਾ ਹੈ ਕਿ ਭਾਜਪਾ ਪੰਜਾਬ ਦੇ ਵਿੱਚ ਇਕੱਲੇ ਹੀ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹਨਾਂ ਨੂੰ ਲੜੇਗੀ। ਨਤੀਜੇ ਕਿਹੋ ਜਿਹੇ ਨਿਕਲਣਗੇ, ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾ ਪਰਸਨ ਅਮਨ ਨਾਲ Manpreet Kaur, live Punjabi T V, Jalandhar.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.